ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਸੋ ਇਸ ਵੀਡੀਓ ਦੀ ਸਟੋਰੀ ਬਹੁਤ ਜ਼ਿਆਦਾ ਵਧੀਆ ਹੈ ਤੇ ਤੁਸੀਂ ਇਹ ਕਹਾਣੀ ਨੂੰ ਪੂਰੀ ਜ਼ਰੂਰ ਸੁਣਿਓ, ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੇਗੀ। ਸੋ ਜਿਵੇਂ ਕਿ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਸ ਵਿੱਚ ਸੰਦੀਪ, ਜੋ ਕਿ ਉਸਦਾ ਘਰ ਵਾਲੇ ਦੀ ਡੈਥ ਹੋ ਚੁੱਕੀ ਆ ਤੇ ਉਹ ਆਪਣੇ ਭਰਾ ਭਰਜਾਈ ਦੇ ਘਰ ਰਹਿ ਰਹੀ ਆ, ਤੇ ਉਹਨੇ ਉਸਨੇ ਜੋ ਕਿ ਉਸਦੇ ਸਹੁਰਿਆਂ ਵੱਲੋਂ ਕੁਛ ਪੈਸੇ ਮਿਲੇ ਹੁੰਦੇ ਆ ਅੱਠ ਲੱਖ, ਉਹ ਵੀ ਉਸਨੇ ਆਪਣੇ ਭਰਾ ਭਰਜਾਈ ਨੂੰ ਹੀ ਦਿੱਤੇ ਹੁੰਦੇ ਆ। ਜਿਵੇਂ ਕਿ ਅੱਜ ਕੱਲ੍ਹ ਜਾਂ ਕਿਸੇ ਦਾ ਕੋਈ ਘਰ ਵਾਲਾ ਜਾਂ ਉਸਦੀ ਕੋਈ ਡੈਥ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਸਹੁਰਾ ਪਰਿਵਾਰ ਕੋਈ ਹੁੰਦੇ ਆ ਚੰਗੇ ਜਿਹੜੇ ਕਿ ਆਪਣੀ ਨੂੰਹ ਨੂੰ ਐਕਸੈਪਟ ਕਰਦੇ ਆ, ਪਰ ਉੱਥੇ ਉਸਦੀ ਇੱਕ ਧੀ ਹੋਣ ਕਰਕੇ ਉਸਦੇ ਸਹੁਰੇ ਪਰਿਵਾਰ ਨੇ ਉਸਨੂੰ ਵੀ ਨਹੀਂ ਰੱਖਿਆ ਘਰ, ਤੇ ਉਹ ਹੁਣ ਆਪਣੇ ਪੇਕੇ ਘਰ ਵਿੱਚ ਰਹਿ ਰਹੀ ਆ। ਹੁਣ ਜਦ ਕੁੜੀਆਂ ਦੇ ਨਾਲ ਕੁਛ ਇੱਦਾਂ ਦਾ ਹੋ ਜਾਂਦਾ ਹੈ ਤੇ ਉਹ ਆਪਣੇ ਪੇਕੇ ਘਰ ਹੀ ਰਹਿਣਗੀਆਂ, ਹੋਰ ਉਹ ਕਿੱਥੇ ਜਾਣਗੀਆਂ? ਪਰ ਉੱਥੇ ਹੀ ਜਦ ਮਾਂ ਪਿਓ ਜਿਉਂਦਾ ਹੋਵੇ ਫਿਰ ਤਾਂ ਉਹਨਾਂ ਕੁੜੀਆਂ ਨੂੰ ਕੋਈ ਔਖ ਨਹੀਂ ਹੁੰਦੀ, ਪਰ ਜਦ ਭਰਾ ਭਰਜਾਈ ਮਾਂ ਪਿਓ ਵਰਗਾ ਨਹੀਂ ਬਣਦਾ ਤੇ ਫਿਰ ਉਸਨੂੰ ਔਖਾ ਲੱਗਦਾ ਹੈ, ਤੇ ਉਸੇ ਤਰੀਕੇ ਨਾਲ ਸੰਦੀਪ ਨਾਲ ਹੁੰਦਾ ਹੈ। ਸੋ ਉਸਦਾ ਭਰਾ ਭਰਜਾਈ ਇਹ ਗੱਲ ਤੋਂ ਟੈਨਸ਼ਨ ਲੈ ਰਿਹਾ ਹੈ ਕਿ ਸਾਨੂੰ ਕਿੰਨਾ ਖਰਚਾ ਪੈ ਰਿਹਾ, ਹਾਲਾਂਕਿ ਉਹਨੇ ਆਪਣਾ ਖਰਚਾ ਦਿੱਤਾ ਵੀ ਹੋਇਆ ਹੈ। ਪਰ ਉੱਥੇ ਹੀ ਜਦ ਉਸਦੀ ਗਵਾਂਢਣ ਚਾਚੀ ਆਉਂਦੀ ਆ ਤੇ ਉਹ ਕਿੰਨੀ ਦੋਗਲੀ ਗੱਲ ਕਰਦੀ ਆ। ਸੰਦੀਪ ਅੱਗੇ ਬੈਠ ਕੇ ਉਹ ਸੰਦੀਪ ਵੱਲ ਦੀ ਗੱਲ ਕਰਦੀ ਆ ਤੇ ਸੋਨੂ ਜੀਤਾ ਲਾਗੇ ਬੈਠ ਕੇ ਉਹ ਇਹ ਕਹਿੰਦੀ ਆ ਕਿ ਤੁਸੀਂ ਤਾਂ ਚੰਗੇ ਹੋ ਜਿਹੜਾ ਆਪਣੀ ਕੁੜੀ ਦਾ ਖਰਚਾ ਚੁੱਕਿਆ ਤੇ ਗਾਂਹ ਉਸਦੀ ਕੁੜੀ ਦਾ ਵੀ ਖਰਚਾ ਚੁੱਕਿਆ। ਸੋ ਇੱਦਾਂ ਦੇ ਲੋਕਾਂ ਦੀ ਇਹੋ ਹੀ ਸਿੱਖਿਆ ਮਿਲਦੀ, ਇਹੋ ਜਿਹੇ ਲੋਕ ਜਿਹੜੇ ਹੁੰਦੇ ਆ ਕਿ ਉਹਨਾਂ ਨੂੰ ਆਪਣੀ ਦੁੱਖ ਭਰੀ ਕਹਾਣੀ ਨਾ ਹੀ ਸੁਣਾਓ ਤੇ ਚੰਗਾ ਹੈ, ਕਿਉਂਕਿ ਬਾਅਦ ਵਿੱਚ ਉਹ ਮਜ਼ਾਕ ਹੀ ਬਣਾਉਂਦੇ ਆ। ਤੇ ਦੂਜੀ ਸਾਈਡ 'ਤੇ ਕਵਲ ਉਸਦੀ ਘਰਵਾਲੀ ਨਾਲ ਬਿਲਕੁਲ ਵੀ ਨਹੀਂ ਬਣਦੀ, ਕਿਉਂਕਿ ਉਸਦੀ ਘਰਵਾਲੀ ਚਾਹੁੰਦੀ ਆ ਕਿ ਮੈਂ ਚੰਡੀਗੜ੍ਹ ਰਵਾਂ, ਤੇ ਉਹ ਘਰ ਦੇ ਹਾਲਾਤ ਵੇਖਦਾ ਹੈ ਕਿ ਉਸਦੇ ਬੱਚੇ ਇੱਥੇ ਵਧੀਆ ਸਕੂਲੇ ਪੜ੍ਹ ਰਹੇ ਆ ਤੇ ਘਰ ਬਾਰ ਵਧੀਆ ਬਣਿਆ ਹੈ। ਸੋ ਆਪਣੀ ਜਗ੍ਹਾ ਉਹ ਵੀ ਸਹੀ ਆ, ਪਰ ਇਹ ਰਿਸ਼ਤਾ ਉਸਦੀ ਹੀ ਭੂਆ ਨੇ ਲਿਆਂਦਾ ਹੁੰਦਾ ਹੈ ਤੇ ਹੁਣ ਉਸਦੀ ਭੂਆ ਅੱਧ ਵਿਚਕਾਰੇ ਫਸੀ ਆ, ਨਾ ਉਹ ਇੱਧਰ ਜੋਗੀ ਨਾ ਉੱਧਰ ਜੋਗੀ। ਇਸ ਤੋਂ ਇਸ ਵੀਡੀਓ ਤੋਂ ਪਤਾ ਲੱਗ ਰਿਹਾ ਹੈ ਕਿ ਕਵਲ ਦੀ ਆਪਣੀ ਘਰਵਾਲੀ ਨਾਲ ਹੁਣ ਬਿਲਕੁਲ ਵੀ ਨਹੀਂ ਬਣੇਗੀ ਤੇ ਉਸਦਾ ਵਿਆਹ ਜਾਣੀ ਕਿ ਸੰਦੀਪ ਦੇ ਨਾਲ ਹੋਵੇਗਾ, ਕਿਉਂਕਿ ਸੰਦੀਪ ਵੀ ਘਰੋਂ ਬਿਲਕੁਲ ਹੀ ਬੇਘਰ ਹੋ ਕੇ ਬੈਠੀ ਹੋਈ ਹੈ। ਬੇਸ਼ੱਕ ਉਹ ਆਪਣੇ ਪੇਕੇ ਘਰ ਬੈਠੀ, ਪਰ ਉਸਨੂੰ ਤਾਨੇ ਮਿਹਣੇ ਸੁਣਨੇ ਪੈ ਰਹੇ ਆ। ਸੋ ਹੁਣ ਇਹਨਾਂ ਦੋਵਾਂ ਦੀ ਆਪਸ ਵਿੱਚ ਕਿੱਦਾਂ ਜੋੜੀ ਬਣਦੀ ਆ ਤੇ ਕੌਣ ਰਿਸ਼ਤਾ ਕਰਾਉਂਦਾ ਹੈ, ਸੋ ਇਹ ਆਪਾਂ ਅਗਲੀ ਵੀਡੀਓ ਵਿੱਚ ਵੇਖਾਂਗੇ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਸੋ ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।